ਸੁੱਖਾਂ ਮਿਰਚਾਂ ਛਾਣ ਕੇ ਛਾਣ ਦਿਆ ਦੋ ਵਾਰ, ਬਾਕੀ ਨੁਗਦਾ ਜੋ ਬਚੇ ਸਿਰ ਮਲੇਸ ਦੇ ਝਾੜ। ਆਇਆ ਗੰਮੀ ਗੋਲਾ ਕੰਧ ਨਾ ਕੋਈ ਛੱਡੇ ਖੋਲਾ।
ਸਾਨੂੰ ਪਤਾ ਵੀ ਇਹਨੂੰ ਸਲੋਤਰ ਆਂਦੇ ਨੇ।
ਨਿਹੰਗ ਸਿੰਘਾਂ ਦੀ ਭਾਸ਼ਾ 'ਚ।
ਹਾਂ, ਤੇ ਆਮ ਇਹਨੂੰ ਪੰਜਾਬ ਦੇ ਵਿੱਚ ਡੰਡਾ ਕੁੰਡਾ ਵੀ ਆਖ ਦਿੰਦੇ ਨੇ।
ਹਾਂ, ਨਿਹੰਗ ਸਿੰਘਾਂ ਦਾ ਬੋਲਬਾਲਾ।
ਹਾਂ, ਦੌਰੀ ਡੰਡਾ, ਦੌਰੀ ਡੰਡਾ।
ਹਾਂ, ਦੋਰੀ ਡੰਡਾ ਵੀ, ਡੰਡਾ ਕੁੰਡਾ ਵੀ। ਤੇ ਇਸ
ਵਾਹ,
ਓ ਦੁੜੂ ਤੇਰੀ ਮੱਤ ਨੂੰ ਠੂਠਾ ਤੇਰੇ ਹੱਥ ਨੂੰ, ਮੰਗਦਾ ਫਰੀ ਜਗਤ ਨੂੰ, ਕੀ ਲੈਣਾ ਈ ਸਿੰਘਾਂ ਨਾਲ ਅੜ ਕੇ, ਦਿਨ ਕੱਟ ਤੂੜੀ ਵਾਲੇ ਅੰਦਰ ਵੜ ਕੇ।
ਤਰ੍ਹਾਂ ਫਿਰ।
ਅੱਗੇ ਹੋ ਤੁਹਾਰੋ ਦਵਾਰ।
ਲੈ ਜੂਗਾ ਦਸਵੇਂ ਪਾਤਸ਼ਾਹ ਦਾ ਖਾਲਸਾ ਚੜ੍ਹ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਟਾਈਮ ਦਾ ਮਨ ਦੇ ਵਿੱਚ ਸੀ ਕਿਤੇ ਤੁਹਾਨੂੰ ਆਪਣੇ ਚੈਨਲ ਤੇ ਜਿਹੜੇ ਨਿਹੰਗ ਸਿੰਘ ਸ਼ਹੀਦੀ ਦੇਗਾਂ ਲਾਉਂਦੇ ਨੇ, ਐਂ ਕਹਿੰਦੇ ਨੇ ਬਾਬਾ ਜੀ,
ਹਾਂਜੀ,
ਹਾਂਜੀ,
ਉਹ ਤੁਹਾਨੂੰ ਜ਼ਰੂਰ ਦਿਖਾਈਏ। ਮੈਂ ਖੁਦ ਵੀ ਨਹੀਂ ਸੀ ਬਣਦਾ ਦੇਖਿਆ, ਪੀਤਾ ਬੜੀ ਵਾਰੀਆਂ, ਛਕਿਆ ਬੜੀ ਵਾਰੀਆਂ, ਪਰ ਬਣਦਾ ਨਹੀਂ ਸੀ ਦੇਖਿਆ ਵੀ ਬਣਾਉਂਦੇ ਕਿੱਦਾਂ, ਉਹਦੇ ਵਿੱਚ ਬੜੀ ਵੱਡੀ ਮਿਹਨਤ ਲੱਗਦੀ ਆ, ਕੀ ਕੀ ਸਮਾਨ ਪੈਂਦਾ, ਕਿੱਦਾਂ ਤਿਆਰ ਹੁੰਦਾ।
ਹਾਂ ਕਰ।
ਬਾਬਾ ਜੀ ਆਪਣੇ ਨਾਲ ਨੇ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਗੁਰੂ ਘਰ ਦੀ ਜਿਹੜੀ ਸ਼ਹੀਦੀ ਦੇਗ ਆਪਾਂ ਬਣਾਉਣੇ ਆ, ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਤੇ ਇਹ ਅਸੀਂ ਆਪਣੇ ਗੁਰਸਾਹਿਬ ਸਿੰਘ ਇਹਨਾਂ ਦੇ ਘਰੇ ਆਏ, ਇਹਨਾਂ ਨੇ ਸ਼ਹੀਦੀ ਰਗੜਾ ਆਖਿਆ ਵੀ ਸਾਡੇ ਘਰੇ ਲਾਓ।
ਹੂੰ ਹੂੰ ਹੂੰ
ਇਸ ਕਰਕੇ ਇਹਦੇ ਵਿੱਚ ਸ਼ਹੀਦੀ ਰਗੜੇ ਦੇ ਵਿੱਚ ਪਹਿਲਾਂ ਥੋੜ੍ਹੀ ਜਿਹੀ ਦੇਗ ਪਾਉਣੇ ਆ, ਜਿਹਨੂੰ ਅਸੀਂ ਸ਼ਹੀਦੀ ਦੇਗ ਤਾਂ ਮੰਨੀ ਜਾਂਦੀ, ਪਹਿਲਾਂ ਥੋੜ੍ਹੀ ਜਿਹੀ ਜਿਹਨੂੰ ਸੁੱਖਾ ਆਂਹਦੇ ਨੇ ਉਹ ਪਾਉਣੇ ਆ।
ਹੂੰ
ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਹ ਕਸਕਾਸ ਪਾ ਦੇਣੀ।
ਠੀਕ ਹੈ ਜੀ,
ਕਸਕਾਸ ਤੋਂ ਬਾਅਦ ਅਸੀਂ ਇਹਦੇ 'ਚ ਬਦਾਮ ਪਾਵਾਂਗੇ,
ਠੀਕ ਹੈ ਜੀ।
ਤੇ ਇਹ ਪੈ ਗਏ ਜੀ ਬਦਾਮ। ਇਸ ਤੋਂ ਉਪਰੰਤ ਇਹਦੇ ਵਿੱਚ ਠੀਕ ਹੀ ਲੋੜ ਅਨੁਸਾਰ ਆਪਾਂ ਪਾਉਣੀਆਂ ਨੇ ਕਾਲੀਆਂ ਮਿਰਚਾਂ, ਵੀ ਜ਼ਿਆਦਾ ਵੀ ਨਾ ਹੋਣ ਤੇ ਘੱਟ ਵੀ ਨਾ ਰਹਿਣ।
ਕਾਲੀਆਂ ਮਿਰਚਾਂ।
ਇਹ ਤੋਂ ਬਾਅਦ ਆ ਜਿਹੜੀਆਂ ਲਾਚੀਆਂ ਨੇ,
ਹੂੰ
ਇਸ ਤਰ੍ਹਾਂ ਮੂੰਹ ਲੈਣਾ ਬੰਨ, ਠੀਕ ਹੈ ਨਾ।
ਹਾਏ ਵਾਹਿਗੁਰੂ ਜੀ।
ਜਿਹੜੇ ਕੋਈ ਸ਼ਹੀਦੀ ਰਗੜਾ ਲਾਉਂਦਿਆਂ, ਕੋਈ ਬਾਣੀ ਪੜ੍ਹਦਿਆਂ ਜਾਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਕੋਈ ਮੂੰਹ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਥੁੱਕ ਜਾਂ ਕਿਸੇ ਤਰ੍ਹਾਂ ਦੀ ਕੋਈ ਵਾੜ ਨਾ ਪਵੇ, ਕਿਉਂਕਿ ਗੁਰੂ ਘਰ ਦੀ ਮਰਯਾਦਾ ਹੈ।
ਹੂੰ ਹੂੰ
ਪਹਿਲਾਂ ਤਾਂ ਇਹਦਾ ਸ- ਸਰੋਵਰ ਇਹਦਾ ਇਸ਼ਨਾਨ ਕਰਾਇਆ ਜਾਂਦਾ ਚੱਜ ਨਾਲ ਇਹਦਾ ਸ- ਇਹਨੂੰ ਇਹਨੂੰ ਸੁਨਹਿਰਾ ਆਂਹਦੇ ਨੇ।
ਹੂੰ ਇਹਨਾਂ ਨੂੰ ਇਹਨੂੰ ਬੋਲਦੇ ਕਿ ਨੇ ਬਾਬਾ ਜੀ? ਸੁਨਹਿਰਾ।
ਹਾਂ, ਇਹਨੂੰ ਦੌਰਾ ਵੀ ਆਖ ਦਿੰਦੇ ਨੇ ਪੰਜਾਬੀ ਚ, ਉਂਝ ਸੁਨਹਿਰਾ ਸਿੰਘ ਸਿੰਘ ਇਹਨੂੰ
ਹਾਂ,
ਨਿਹੰਗ ਸਿੰਘਾਂ ਦੇ ਬੋਲੇ ਬਾਲੇ ਅੱਜ ਨਿਹੰਗ
ਸੁਨ
ਅੱਛਾ ਜੀ,
ਸਿੰਘਾਂ ਦੇ ਬੋਲੇ ਪੁੱਛ।
ਇਹਨੂੰ ਸੁਨਹਿਰਾ ਆਂਹਦੇ ਨੇ ਤੇ ਇਹਨੂੰ ਸਲੋਤਰ ਆਂਹਦੇ ਨੇ।
ਅੱਛਾ ਜੀ, ਸਲੋਤਰ। ਉਹ ਬਾਬਾ ਜੀ ਕਿਆ ਬਲਾ ਵਾਲੀ ਤਗੜੀ ਚੱਕੀ ਹੈ ਨਾ
ਹਾਂ, ਸਾਨੂੰ ਕਿਉਂਕਿ ਹਾਂ ਇਹਦੇ ਬਾਰੇ ਨਹੀਂ ਸਾਨੂੰ ਇੰਨਾ ਪਤਾ, ਬਾਕੀ ਸਾਨੂੰ ਪਤਾ ਵੀ ਇਹਨੂੰ ਸਲੋਤਰ ਆਂਹਦੇ ਨੇ।
ਨਿਹੰਗ ਸਿੰਘਾਂ ਦੀ ਭਾਸ਼ਾ 'ਚ।
ਹਾਂ, ਤੇ ਆਮ ਇਹਨੂੰ ਪੰਜਾਬ ਦੇ ਵਿੱਚ ਡੰਡਾ ਕੁੰਡਾ ਵੀ ਆਖ ਦਿੰਦੇ ਨੇ।
ਹਾਂ, ਨਿਹੰਗ ਸਿੰਘਾਂ ਦਾ ਬੋਲਬਾਲਾ।
ਹਾਂ, ਦੌਰੀ ਡੰਡਾ, ਦੌਰੀ ਡੰਡਾ।
ਹਾਂ, ਦੋਰੀ ਡੰਡਾ ਵੀ, ਡੰਡਾ ਕੁੰਡਾ ਵੀ। ਤੇ ਇਸ ਤਰ੍ਹਾਂ ਫਿਰ ਸਤਿਨਾਮ ਵਾਹਿਗੁਰੂ ਦਾ ਜਿਹੜਾ ਵੀ ਨਾਲ ਦੀ ਨਾਲ ਰਗੜਾ ਤੇ ਨਾਲ ਦੀ ਨਾਲ ਮੂੰਹ ਦੇ ਵਿੱਚ ਗੁਰਬਾਣੀ ਦਾ ਜਾਪ ਹੈ ਜਿਹੜਾ
ਵਾਹਿਗੁਰੂ।
ਹੂੰ
ਉਹ ਚੱਲਣਾ ਹੈ, ਕਿਉਂਕਿ ਜ਼ੋਰ ਦਾ ਕੰਮ ਹੈ ਨਾ,
ਵਾਹਿਗੁਰੂ
ਹੂੰ
ਜ਼ੋਰ ਨਾਲ ਬੰਦਾ ਇਹ ਕੰਮ ਕਰਨਾ ਨਾਲ ਤੇ ਨਾਲ ਬਾਣੀ ਪੜ੍ਹਨੀ।
ਤੇ ਇਹ ਸੇਵਾ ਖੱਟ ਗਏ ਨੇ ਸਾਹਿਬ ਸਿੰਘ ਹੋਰੀ।
ਵਾਹਿਗੁਰੂ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅਸੀਂ ਆਪਾਂ ਉੱਥੇ ਗਏ ਸੀ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਗਏ ਸੀਗੇ।
ਅਨੰਦਪੁਰ ਸਾਹਿਬ ਗਏ ਤੇ ਵੀਰ ਕਹਿੰਦਾ ਵੀ ਤੁਹਾਨੂੰ ਸਪੈਸ਼ਲ ਸ਼ਹੀਦੀ ਜਿਹੜਾ ਦੇਗ ਆ, ਕਹਿੰਦਾ ਉਹ ਛਕਾਵਾਂਗੇ ਭੋਗ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ। ਪਰ ਅਚਾਨਕ ਜਿਹੜਾ ਤੁਸੀਂ ਪ੍ਰੋਗਰਾਮ ਚੇਂਜ ਕੀਤਾ, ਉਹ ਟਵਿਸਟ ਲਿਆਂਦਾ, ਉਹ ਸਾਨੂੰ ਵੀ ਨਹੀਂ ਸਮਝ ਆਇਆ। ਰਾਤ ਨੂੰ ਕਿਹਾ ਸੀ, ਦਿਨੇ ਹੀ, ਜਿਹਦੇ ਕਰਕੇ ਸਾਨੂੰ ਭੱਜਣਾ ਪਿਆ, ਮੋਟਰਸਾਈਕਲ ਭਜਾਉਣੇ ਪਏ। ਤੇ ਇਹ ਬਾਬਾ ਜੀ ਦੀ ਖਵਾਇਸ਼ ਸੀ ਉੱਥੇ ਰਹਿ ਗਈ ਸੀ,
ਹਾਂਜੀ
ਹੂੰ।
ਉੱਤੋਂ ਆਵਾਜ਼ਾਂ ਮਾਰਦੇ ਸੀ ਆਪਾਂ, ਉਦੋਂ ਬਣੀ ਨਹੀਂ ਸੀ ਗੱਲ, ਹੈ ਨਾ।
ਹਾਂਜੀ ਹਾਂ
ਤਾਰਾਗੜ੍ਹ, ਸੌਰੀ, ਤਾਰਾਗੜ੍ਹ ਕਿਲੇ ਤੋਂ ਉਹ ਰਹਿ ਗਈ ਸੀ ਆਪਣੀ ਉਸ ਦਿਨ ਨਾ।
ਤਾਰਾਗੜ੍ਹ ਤਾਰਾਗੜ੍ਹ ਜੀ।
ਹਾਂਜੀ ਹਾਂ।
ਕਰਮਾਂ 'ਚ ਕਿੱਥੇ ਸੀ, ਕਿੱਥੇ ਆ ਕੇ ਪੂਰੀ ਹੋਈ ਹੈ ਨਾ, ਕਿੱਥੇ ਆਵਾਜ਼ਾਂ ਮਾਰਦੇ ਸੀ।
ਉਦੋਂ ਦੇ ਬੋਲ ਵਾਲੇ ਨਿਕਲੇ ਅੱਜ ਪੂਰੇ ਕਿ ਆਪਾਂ ਕਿਹਾ ਵੀ ਕਰ
ਨਹੀਂ, ਉੱਥੇ ਵੀ ਕਣਕ,
ਹਾਂ
ਲਾਵਾਂਗੇ।
ਉੱਥੇ ਵੀ ਕਣਕਾਂ ਛਕ ਲਿਆ ਸੀ।
ਆਪਾਂ ਛਕ ਲਿਆ ਸੀ, ਉਹ ਵੀ ਗੱਲ ਸੀ।
ਹਾਂ ਹਾਂ ਉੱਥੇ।
ਕਣਕਾਂ ਉੱਥੇ ਵੀ ਛਕ ਲਿਆ ਸੀ।
ਨਾਲੇ ਕੋਈ ਵੀ ਕਾਰਜ ਹੋਵੇ ਤੇ ਇਹ ਸ਼ਹੀਦੀ ਰਗੜਾ ਪਾ ਕੇ ਤੇ ਅਰਦਾਸ ਬੇਨਤੀ ਕਰੀਏ ਤੇ ਮੋਰਚਾ ਫਤਿਹ ਹੋ ਜਾਂਦਾ।
ਹੂੰ ਹੂੰ
ਵਾਹ ਜੀ।
ਵਾਹਿਗੁਰੂ ਜੀ। ਅੱਛਾ, ਉਹੀ ਹੈ ਨਾ ਉੱਥੇ।
ਇਸ ਤਰ੍ਹਾਂ ਦਾ ਵੀ ਕੋਈ ਘਰ ਦੇ ਵਿੱਚ ਦੁੱਖ ਦਲਿੱਦਰ ਹੋਵੇ, ਇਹ ਸੁਨਹਿਰਾ ਸਲੋਤਰ ਖੜਾ ਕਰ ਦਿਓ।
ਹੂੰ ਵਾਹਿਗੁਰੂ।
ਹਾਂ, ਤੇ ਗੁਰਮਤਿ ਅਨੁਸਾਰ ਗੁਰੂ ਘਰ ਦਾ ਰਗੜਾ ਲੱਗੇ ਤੇ ਸਾਰੀਆਂ ਜਿਹੜੀਆਂ ਆਧਾਂ ਵਿਆਧਾਂ ਨੇ ਸਾਰੀਆਂ ਭੱਜ ਜਾਂਦੀਆਂ।
ਫਤਿਹ ਹੁੰਦੀ ਹੈ। ਬਾਬਾ ਜੀ ਕਹਿੰਦੇ ਨੇ ਉਹਨਾਂ ਦੀ ਭਾਸ਼ਾ ਥੋੜੀ ਹੋਰ ਹੈ ਨਿਹੰਗ ਸਿੰਘਾਂ ਵਾਲੀ, ਤੁਹਾਨੂੰ ਸਮਝ ਘੱਟ ਆਉਣੀ ਹੈ, ਉਹ ਮੈਨੂੰ ਨਾਲ ਨਾਲ ਸਮਝਾਉਣਾ ਵੀ ਪੈਣਾ।
ਯਾਦਾਂ ਯਾਦਾਂ
ਕਹਿੰਦੇ ਕਈ ਵਾਰੀ ਕੋਈ ਕਾਰਜ ਅੜਿਆ ਹੁੰਦਾ ਘਰ ਦੇ ਵਿੱਚ, ਇਹ ਸਲੋਤਰ ਇਹ ਵਾਲੇ ਡੰਡੇ ਨੂੰ ਜਦੋਂ ਕਹਿੰਦੇ ਸਲੋਤਰ ਖੜਾ ਹੋ ਗਿਆ ਤੇ ਦੇਗ ਰਗੜਾ ਲੱਗਣ ਲੱਗ ਗਿਆ, ਅਰਦਾਸ ਹੋਈ ਤੇ ਉਸ ਤੋਂ ਬਾਅਦ ਉਹ ਕੰਮ ਫਤਿਹ ਹੋ ਜਾਣਾ, ਉਹ ਕੰਮ ਅੜਨਾ ਨਹੀਂ, ਅੜਿੱਕਣ ਵਿੱਚ ਆਉਣੀ ਨਹੀਂ ਕੋਈ। ਜਿਹੜਾ ਤੁਸੀਂ ਹਾਂ ਸ਼ਹੀਦੀ ਪਹਿਰੇ ਲੱਗ ਜਾਣੇ ਨੇ ਸਿੰਘਾਂ ਦੇ, ਤੇ ਤੁਸੀਂ ਉਸ ਤੋਂ ਬਾਅਦ ਕਿਹੜੇ ਪਾਸੇ ਨੂੰ ਫਤਿਹ ਬੁਲਾ ਲਿਓ।
ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗ ਜਾਣੇ ਨੇ।
ਬਾਕੀ ਇਹ ਛਕਣ ਤੋਂ ਬਾਅਦ ਥੋੜ੍ਹੀਆਂ ਗੱਲਾਂ ਬਾਤਾਂ ਹੋਰ ਵੀ ਫੁੱਟ ਜਾਣਗੀਆਂ, ਫਿਰ ਕਰਾਂਗੇ। ਜ਼ੋਰ ਤੇ ਬਾਬਾ ਜੀ ਵਾਹਵਾ ਲੱਗਦਾ ਹੋਣਾ ਇਹਨੂੰ।
ਜ਼ੋਰ ਪੂਰਾ ਹੈ ਜੀ, ਪਰ ਮਹਿਸੂਸ ਨਹੀਂ ਹੁੰਦਾ, ਸਾਡਾ ਰੋਜ਼ ਦਾ ਕੰਮ ਹੈ।
ਅੱਛਾ ਜੀ, ਤੇ ਨਵੇਂ ਬੰਦੇ ਨੂੰ ਤੇ ਔਖਾ ਹੁੰਦਾ, ਬਾਬਾ ਜੀ ਨੂੰ ਫੜਾਉਂਦੇ ਆ।
ਠੀਕ ਨਹੀਂ, ਇਹ ਇਹ ਫਿਰ ਇਹਨਾਂ ਨੇ
ਅੱਛਾ, ਸਾਹਿਬ ਸਿੰਘ ਜੀ ਸੇਵਾ ਨਿਭਾਉਣਗੇ।
ਹਾਂ, ਮੈਂ ਪੂਰਾ ਕਰਾਂ।
ਇਹ ਪੀੜ੍ਹੀ ਤੋਂ ਬਿਨਾਂ।
ਹਾਂ, ਦਾਬ ਨਹੀਂ ਪੈਂਦੀ ਹੈ ਨਾ।
ਦਾਬ ਨਹੀਂ ਪੈਂਦੀ।
ਹਾਂ,
ਹੂੰ ਇੱਕ ਗੱਲ ਹੋਰ ਹੈ, ਆਪਾਂ ਬਾਬਾ ਜੀ ਉਦੋਂ ਉੱਥੇ ਬਣਾਇਆ ਸੀ ਜਦੋਂ ਆਪਾਂ ਘੱਗਰ ਤੇ ਪਾਠ ਕਰਾਉਂਦੇ ਆ, ਉੱਥੇ ਆਪਾਂ ਉਹਦੇ ਨਾਲ ਬਣਾਇਆ ਸੀ ਮਿਕਸੀ ਨਾਲ, ਹੈ ਨਾ।
ਹੂੰ ਹੂੰ। ਨਹੀਂ ਨਹੀਂ, ਉਹ
ਉਹ ਇਹ ਤਾਂ
ਉਹ ਨਹੀਂ ਗੱਲ ਬਣਦੀ।
ਨਹੀਂ, ਅਸੀਂ ਰਗੜਾ ਹੀ ਪਾਇਆ ਸੀ।
ਮਿੰਟ
ਇਹ ਦੋ ਹੱਥਾਂ ਨਾਲ ਹੀ ਗੱਲ ਬਣੀ।
ਲੈ। ਸੱਚ ਦੋ ਮੁੰਡੇ ਕਹਿ ਰਹੇ ਸੀ, ਕਹਿੰਦੇ ਵੀ ਅਸੀਂ ਵੀ ਰਗੜਾ ਛਕਣਾ ਛਕਣਾ, ਫੁੱਲ ਤਿਆਰੀ ਹੈ। ਪਰ ਤੁਸੀਂ ਤੀਜੇ ਦਿਨ ਬਾਅਦ ਮੰਗਿਆ ਕਰੋਗੇ ਬਾਅਦ ਚ, ਆ ਭੁੱਲ ਜਾਓਗੇ ਮਾਰਟਨ ਡਿਊ ਵਗੈਰਾ ਤੇ ਕਿਹੜੇ ਨੇ ਉਹ ਰੈੱਡ ਬੁੱਲ,
ਬਣ ਗਿਆ
ਰੈੱਡ ਬੁੱਲ, ਹਿੱਲ, ਸਟਿੰਗ ਸਟਿੰਗ
ਹਿੱਲ ਹਿੱਲ ਹੈ ਸਟਿੰਗ, ਇਹ ਸਲੋ ਪੋਇਜ਼ਨ ਨੇ। ਸਲੋ ਪੋਇਜ਼ਨ ਦਾ ਪਤਾ ਕੀ ਹੁੰਦਾ? ਪੋਇਜ਼ਨ ਦਾ ਪਤਾ? ਪੋਇਜ਼ਨ ਹੁੰਦਾ ਜ਼ਹਿਰ, ਸਲੋ ਪੋਇਜ਼ਨ ਹੁੰਦਾ ਹੌਲੀ ਹੌਲੀ ਜ਼ਹਿਰ ਦੇ ਦੇ ਕੇ ਮਾਰਨਾ ਥੋੜੀ ਥੋੜਾ, ਉਹ ਨੇ ਸਟਿੰਗ।
ਇਹਨਾਂ ਨੂੰ ਸਾੜ
ਤੇ ਹੁਣ ਬਾਬਾ ਗੁਰਿੰਦਰ ਸਿੰਘ ਜੀ ਫਾਰਮ ਚ ਆਏ ਨੇ। ਪਿੱਛੋਂ ਵੇਖ ਕੇ ਬਾਬਾ ਜੀ ਸੈੱਟ ਸੀਗੇ, ਇੱਥੇ ਫੇਰ ਨਾ ਸੈੱਟ ਹੈ।
ਹੈ।
ਪਿੱਛੋਂ ਵੇਖ ਕੇ ਸਹੀ ਲੱਗਦਾ ਸੀ, ਇੱਥੇ ਆ ਕੇ ਪਤਾ ਹੈ ਔਖਾ ਹੀ ਹੈ।
ਇੱਥੇ ਆ ਕੇ ਪਤਾ ਲੱਗਦਾ, ਮੈਦਾਨ ਚ ਆ ਕੇ ਪਤਾ ਲੱਗਦਾ।
ਮੈਦਾਨ 'ਚ ਪਤਾ ਲੱਗਦਾ।
ਬਾਹਰੋਂ ਐਂ ਲੱਗਦਾ ਸੀ ਸੌਖਾ ਹੀ ਹੈ ਨਾ।
ਹਾਂ, ਉੱਪਰ ਫੜ ਕੇ ਰੱਖੇ ਬਾਬਾ ਜੀ।
ਹਾਂ, ਸੋਹੀ ਮਗਰੋਂ ਭੱਜਾ ਆਇਆ ਕਿ ਮੈਂ ਜਾਣ ਸਾਰੀ ਵੱਟ ਕੱਢ ਦਿਆਂਗਾ। ਉੱਤੋਂ ਇੱਕ ਸਿੰਘ ਫਿਰ ਲੱਗਿਆ ਨਾਲ ਫੜਨ ਦੇ।
ਜ਼ੋਰ ਲੱਗਦਾ ਏ।
ਵੇਖ ਕੇ ਨਾ ਤੁਸੀਂ ਨਾ ਉਹਨੂੰ ਸਾਹ ਚੜਦਾ ਐ ਸਿਰੇ ਤੇ ਲਿਆ ਕੇ ਫਿਰ ਥੱਲੇ ਨੂੰ ਲੈ ਜਾਂਦਾ।
ਸਿਗਰੇ ਸ੍ਰਿਸ਼ਟ ਦਿਖਾਇ ਅਚੰਭਵਾਦ ਜੁਗਾ ਸਰੂਪ ਸੁਆਮ ਪਵਾ ਰਕਸ਼ਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ। ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖ ਏਕ ਏਕ ਸੁਆਮੀ ਪਰਮ ਅੰਦਰ ਜੇ ਸਿਰਤ ਗਿਨੇ ਉਹ ਸੁਲਤਾਨ ਬਹੁਤ ਜਿਨੇ ਕਹੂੰ ਰਾਜਾ ਹੋਇ ਬੈਠਾ ਕਹੂੰ ਸਿਮਟ ਭਇ ਸੰਕਰੀ ਕਟਾ ਸਿਗਰੇ ਸਰਬ ਦਿਖਾਇ ਅਚੰਭਵਾਦ ਜੁਗਾ।
ਤੇਰਾ ਦਾ ਨਾਗੇਸ਼ ਮੌਕੇ ਚੱਲੇ।
ਰਾਇ ਸਹਸ ਪਾਣੀ ਜੈ ਅਰਧ ਸਹਸ ਹੋਈ ਦੀਨ ਕਰੀ ਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ ਤੀਰਥ ਸਦਰ।
ਇਹ ਨਾ ਜਦੋਂ ਵੀ ਆਪਾਂ ਸ਼ਹੀਦੀ ਰਗੜਾ ਲੱਗ ਜਾਂਦਾ, ਉਸ ਤੋਂ ਬਾਅਦ ਫਿਰ ਇਹ ਸ਼ਹੀਦਾਂ ਸਿੰਘਾਂ ਦੀ ਜਿਹੜੇ ਸ਼ਹੀਦ ਸਿੰਘ ਹੋਏ ਨੇ, ਬਾਬਾ ਦੀਪ ਸਿੰਘ, ਬਾਬਾ ਨੋਹ ਸਿੰਘ, ਬਾਬਾ ਗਰਜਾ ਸਿੰਘ, ਬੋਤਾ ਸਿੰਘ, ਬਾਬਾ ਮਹਾਂ ਸਿੰਘ ਜਿਹੜਾ ਸ਼ਹੀਦਾਂ ਦਾ ਸਰਤਾਜ ਪੰਜਵੇਂ ਗੁਰੂ ਅਰਜਨ ਦੇਵ ਜੀ, ਇਸ ਤਰ੍ਹਾਂ ਕਰਕੇ ਵੀ ਸਾਰੇ ਜਿੰਨੇ ਸ਼ਹੀਦ ਸਿੰਘ ਨੇ, ਇਹ ਸ਼ਹੀਦਾਂ ਸਿੰਘਾਂ ਦੀ ਖੁਰਾਕ ਹੈ।
ਹੂੰ ਹੂੰ ਹੂੰ
ਜਦੋਂ ਸ਼ਹੀਦਾਂ ਸਿੰਘਾਂ ਦਾ ਆਪਾਂ ਨਾਂ ਲੈ ਕੇ ਅਰਦਾਸ ਬੇਨਤੀ ਕਰਾਂਗੇ, ਉਦੋਂ ਜਿੰਨੇ ਵੀ ਘਰ ਦੇ ਵਿੱਚ ਦੁੱਖ ਨੇ, ਦਲਿੱਦਰ ਨੇ, ਸਾਰੇ ਇੱਕ ਗੁੱਠੇ ਲੱਗ ਜਾਣੇ। ਇੰਨੀ ਵੱਡੀ ਮਹਾਨਤਾ, ਕਿਸੇ ਸਿਆਣਿਆਂ ਕੋਲ ਜਾਣ ਦੀ ਲੋੜ ਨਹੀਂ।
ਜੈਕਾਰਾ ਕੀ ਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਣੇ ਦੀ ਲਾਜ। ਚਿੱਤੇ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਸੁੱਖਾਂ ਮਿਰਚਾਂ ਛਾਣ ਕੇ ਛਾਣ ਦਿਆ ਦੋ ਵਾਰ, ਬਾਕੀ ਨੁਗਦਾ ਜੋ ਬਚੇ ਸਿਰ ਮਲੇਸ ਦੇ ਝਾੜ। ਆਇਆ ਗੰਮੀ ਗੋਲਾ ਕੰਧ ਨਾ ਕੋਈ ਛੱਡੇ ਖੋਲਾ, ਤੁਰਕੜੀਆਂ ਬੈਠੀਆਂ ਨੰਗੇ ਝਾਟੇ, ਸਿੰਘ ਕਰਨਗੇ ਪੂਰੇ ਘਾਟੇ। ਓ ਦੁੜੂ ਤੇਰੀ ਮੱਤ ਨੂੰ ਠੂਠਾ ਤੇਰੇ ਹੱਥ ਨੂੰ, ਮੰਗਦਾ ਫਰੀ ਜਗਤ ਨੂੰ ਕੀ ਲੈਣਾ ਈ ਸਿੰਘਾਂ ਨਾਲ ਅੜ ਕੇ, ਦਿਨ ਕੱਟ ਤੂੜੀ ਵਾਲੇ ਅੰਦਰ ਵੜ ਕੇ। ਸ੍ਰੀ ਸਾਹਿਬ ਤੇਰੇ ਨੱਕ ਨੂੰ ਟੋਵੇਂਗਾ ਲੱਤ ਨੂੰ, ਗੁਰੂ ਘਰ ਦਿਆਂ ਨਿੰਦਕਾ ਗੁਰੂ ਘਰ ਨਾਲ ਨਹੀਂ ਤੇਰਾ ਦਾਵਾ ਪੁੱਜਣਾ। ਲੈ ਜੂਗਾ ਦਸਵੇਂ ਪਾਤਸ਼ਾਹ ਦਾ ਖਾਲਸਾ ਚੜ ਕੇ ਅਗਾਲ।
ਇੱਕ ਮਿੰਟ ਪੁੱਤ, ਪਿੱਛੇ ਥੱਲੇ ਰੱਖ ਲਓ, ਇੱਕ ਮਿੰਟ ਪਾ ਦੇਣਾ ਤੈਨੂੰ। ਗੁਰੂ ਠੀਕ ਹੈ ਜੀ, ਸੱਤ।